ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਕੈਂਪੇਨ ਨਵੀਂ ਚਲਾਈ ਗਈ ਹੈ ਗੈਂਗਸਟਰਾਂ ਤੇ ਵਾਰ ਉਹਦੇ ਤੇ ਅਸੀਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਚ ਪਹਿਲਾਂ ਵੀ ਬਹੁਤ ਵਿਜ਼ਿਬਿਲਟੀ ਤੇ ਉੱਤੇ ਜ਼ੋਰ ਦਿੰਦੇ ਸੀ ਚੈਕਿੰਗ ਤੇ ਕਾਰਡਨ ਸਰਚ ਅੱਜ ਅਸੀਂ ਦੋ ਜਗ੍ਹਾ ਇੱਕ ਆਰਡਨ ਤੇ ਸਰਚ ਕੀਤਾ ਹੈ ਸਰਚ ਬਿਆਨ ਚ ਲਾਇਆ ਇੱਕ ਬੱਸ ਸਟੈਂਡ ਦੇ ਉੱਤੇ ਕੀਤਾ ਔਰ ਬਹੁਤ ਸਾਰੇ ਸ਼ੱਕੀ ਲੋਕ ਹੋਰ ਸਾਰਿਆਂ ਦੀ ਪੁੱਛਗਿੱਛ ਕੀਤੀ ਗਈ ਹੈ ਦੂਜਾ ਆਪਾਂ ਜਿੱਥੇ ਯੂਟੀ ਮਾਰਕੀਟ 'ਚ ਖੜੇ ਆਏ ਇਹ ਬੜਾ ਇੰਪੋਰਟੈਂਟ ਇੱਕ ਕਮਰਸ਼ੀਅਲ ਹੱਬ ਹੈ bizness center ਹੈ ਔਰ ਬਹੁਤ ਆਮ ਤਰਫ਼ ਦਾ ਇੱਥੇ ਲੋਕਾਂ ਦੀ ਕਿਉਂਕਿ ਯੂਨੀਵਰਸਿਟੀ ਵੀ ਸਾਹਮਣੇ ਹੈ ਕਾਲਜ ਵੀ ਸਾਹਮਣੇ ਨੇ ਔਰ ਪੌਸ਼ ਏਰੀਆ ਦੇ ਨਾਲ ਕਬੀਰਪਾਰਕ ਤੇ ਹੋਰ ਜਿਹੜੇ ਲੋਕੈਲਟੀਆਂ ਹੈਗੀਆਂ ਉਹ ਇੱਥੇ ਕਾਫੀ ਲੋਕਾਂ ਦਾ ਆਉਣ ਜਾਣ ਹੈ ਇੱਥੇ ਸਰਚ ਤੋਂ ਇਲਾਵਾ ਲੋਕਾਂ ਨਾਲ ਵੀ ਮੈਂ ਇੰਟਰੈਕਟ ਕੀਤਾ ਜਿਨ੍ਹਾਂ ਨੇ ਬੜਾ ਅੱਛਾ ਫੀਡਬੈਕ ਸਾਨੂੰ ਦਿੱਤਾ ਸਾਰੇ biznessmen ਮਨੋਂ ਹੁਣ ਹੀ ਮਿਲ ਕੇ ਹਟੇ ਆ ਸਾਰੇ ਆਫੀਸਰਸ ਨੇ ਵੀ ਉਹਨਾਂ ਨਾਲ ਇੰਟਰੈਕਟ ਕੀਤਾ ਛੋ ਬੜਾ ਵੈਲ ਕੋਆਰਡੀਨੇਟਡ ਐਫਰਟ ਰੰਦਾ ਪੁਲਿਸ ਤੇ ਪਬਲਿਕ ਦੇ ਸਹਿਯੋਗ ਦਾ ਔਰ ਜੇ ਆਪਾਂ ਗੈਂਗਸਟਰਾਂ ਦੇ ਉੱਤੇ ਵਾਰ ਦਾ ਜਿਹੜਾ ਕੈਂਪੇਨ ਜਦੋਂ ਲਾਂਚ ਹੋਈ ਸੀ 20 ਜਨਵਰੀ ਤੋਂ ਲੈ ਕੇ 6 ਫਰਵਰੀ ਤੱਕ 631 ਅਸੀਂ ਰੇਡ ਕੀਤੀ ਆ ਕਮਿਸ਼ਨਰ ਅੰਮ੍ਰਿਤਸਰ ਦੇ ਵਿੱਚ 269 262 ਬੰਦੇ ਅਰੈਸਟ ਹੋਏ ਆ ਨੌ ਗੈਂਗਸਟਰਾਂ ਦੇ ਅਸੋਸੀਏਟ ਨੇ ਬੜੇ ক্লোਜ਼ ਚਾਰ ਰਿਲੇਟਿਵ ਨੇ 256 ਦੂਜੇ ਕ੍ਰਿਮੀਨਲ ਨੇ ਜਿਹੜੇ ਮਤਲਬ ਪ੍ਰਭਾਵਿਤ ਕਰਦੇ ਆ ਸਾਡੇ ਕ੍ਰਾਈਮ ਨੂੰ ਸਾਡੀ ਸੋਸਾਇਟੀ ਵਾਸਤੇ ਖਤਰਾ ਨੇ ਔਰ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ 19 ਪੀਓ ਫੜਿਆ ਸੀ 19 ਪ੍ਰੋਕਲੇਮਡ ਡਿਫੈਂਡਰ ਦੇ ਛੋਟੇ ਜਿਹੇ ਜਿਹੜਾ ਸਪੈਨ ਆਫ ਟਾਈਮ ਹੈ ਤੇ ਬੜੀ ਵੱਡੀ ਅਚੀਵਮੈਂਟ ਮੈਂ ਸਮਝਦਾ 15 ਟਰੈਵਲ ਏਜੰਟਾਂ ਦੇ ਗਨ ਹਾਊਸਸ ਨੂੰ ਚੈੱਕ ਕੀਤਾ ਗਿਆ ਉਹਨਾਂ ਦੇ ਸਟਾਕ ਚੈੱਕ ਕੀਤੇ ਗਏ ਲਾਇਸੈਂਸ ਚੈੱਕ ਕੀਤੇ ਗਏ ਇਹ ਪਰ ਕਵਰੇਜ ਦੀ ਗੱਲ ਕਰੀਏ ਤਾਂ ਇਸ ਪੀਰੀਅਡ 20 ਜਨਵਰੀ ਤੋਂ ਲੈ ਕੇ 6 ਫਰਵਰੀ ਤੱਕ 21 ਪਿਸਟਲ ਇੱਕ ਬੰਦੂਕ 70 ਲਾਈਵ ਕਾਰਟ੍ਰਿਜਸ ਦੋ ਮੈਗਜ਼ੀਨ 3 ਕਿਲੋ ਦੇ ਕਰੀਬ ਹਿਰੋਇਨ 1280 ਟੈਬਲੇਟਸ ਔਰ 8 ਲੱਖ 64000 ਤੋਂ ਵੀ ਵੱਧ ਡਰਗ ਮਨੀ 204 ਗ੍ਰਾਮ 골ਡ ਕੁਝ ਇਲਿਸੀਟ ਲਿੱਕਰ 32 ਟੂ-ਵੀਲਰ ਰਿਕਵਰ ਕੀਤੇ ਗਏ ਆ ਤੇ ਦੋ 4-ਵੀਲਰ ਔਰ ਇੱਕ 3-ਵੀਲਰ 27 ਮੋਬਾਈਲ ਫੋਨ ਰਿਕਵਰ ਹੋਏ ਐ ਔਰ ਬਾਕੀ ਜਿਹੜੇ ਹਥਿਆਰ ਨੇ ਜਿਵੇਂ ਲਾਠੀ ਦਾ ਹੈ ਜਾਂ ਗੰਡਾਸੀ ਹੈ ਉਹ ਵੀ ਰਿਕਵਰ ਕੀਤੇ ਗਏ ਆ ਸੋ ਸਾਡਾ ਸਾਰਾ ਫੋਕਸ ਇਸੇ ਗੱਲ ਤੇ ਰਹਿੰਦਾ ਕਿ ਪੁਲਿਸ ਦਾ ਜਿਹੜਾ ਮੇਨ ਕੰਮ ਹੈ ਉਹ ਹੈ ਪ੍ਰिवेंशन ਐਂਡ ਡਿਟੈਕਸ਼ਨ ਆਫ ਕਰਾਈਮ ਸੋ ਪ੍ਰिवेंशन ਦੇ ਵਿੱਚ ਸਭ ਤੋਂ ਮੇਨ ਗੱਲ ਹੈ ਕਿ ਅਸੀਂ ਲੋਕਾਂ ਦਾ ਸਹਿਯੋਗ ਵੀ ਲਈਏ ਆਪੋ ਜਾ ਕੇ ਫੀਲਡ ਦੇ ਵਿੱਚ ਆ ਇਨ ਗਰਾਉਂਡ ਜਾ ਕੇ ਆਪਣਾ ਜਿਹੜੀ ਸਰਚ ਵਗੈਰਾ ਕਰੀਏ ਚੈਕਿੰਗ ਕਰੀਏ ਲੋਕਾਂ ਨੂੰ ਸੈਂਸ ਆਫ ਸਿਕਿਉਰਟੀ ਦਈਏ ਉਹ ਲੋਕਾਂ ਨੂੰ ਲੱਗੇ ਕਿ ਸੀਨੀਅਰ ਆਫਸਰ ਵੀ ਸਾਡੇ ਨਾਲ ਇੱਥੇ ਖੜੇ ਨੇ ਤੇ ਸਾਡੇ ਹਰੇਕ ਜਿਹੜਾ ਆ ਪ੍ਰੋਬਲਮ ਹੈ ਉਹਨੂੰ ਹੱਲ ਕਰਨਾ ਚਾਹੁੰਦੇ ਆ ਪੁਲਿਸ ਮੁਲਾਜ਼ਮਾਂ ਨਾਲ ਵੀ ਮੈਂ ਗੱਲ ਕੀਤੀ ਉਹਨਾਂ ਦਾ ਵੀ ਮਨੋਬਲ ਬਹੁਤ ਵਧੀਆ ਹੈ ਔਰ ਸਾਰਿਆਂ ਤੋਂ ਵੀ ਉਹਨਾਂ ਤੋਂ ਵੀ ਸੁਝਾਅ ਲਏ ਔਰ ਉਹਨਾਂ ਨੂੰ ਵੀ ਮੋਟੀਵੇਟ ਕੀਤਾ ਕਿ ਹੋਰ ਸਟਰੋਂਗਲੀ ਅਪਾਰਟੇ ਕ੍ਰਿਮੀਨਲ 엘ਿਮੈਂਟਸ ਨੂੰ ਨਾਤ ਪਾਉਣੀ ਹੈ ਕਿਉਂਕਿ ਸਾਡਾ ਮੇਨ ਏਮ ਹੈ ਕਿ ਆਮ ਲੋਕ ਸਾਨੂੰ ਆਪਣਾ ਹਮਦਰਦ ਦੋਸਤ ਸਮਝਣ ਤੇ ਸਾਡੀ ਨਾਲ ਇੰਟਰੈਕਟ ਕਰਨ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਜਦੋਂ ਕਿ ਕ੍ਰਿਮੀਨਲ 엘ਿਮੈਂਟ ਆ ਉਹਦੇ ਖਿਲਾਫ ਸਟਰੋਂਗ ਲੀਗਲ ਐਕਸ਼ਨ ਲਿਆ